ਉਸ ਗਾਣੇ ਤੇ ਨੱਚਦੀਆਂ ਕਿ ਜੇ ਨੱਚੀ ਨਾ ਮੇਰੇ ਨਾਲ ਤੂੰ, ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਤਾਂ ਫਿਰ ਧੀਆਂ, ਭੈਣਾਂ, ਬੀਬੀਆਂ ਸ਼ਰਾਬ ਦੀ ਸ਼ਰਮ ਕਿਉਂ ਕਰਨਗੀਆਂ? ਜੇ ਸਾਡੀ ਕਹਿਣੀ ਅਤੇ ਕਥਨੀ 'ਚ ਫਰਕ ਹੈ ਤਾਂ ਸਮਾਜ ਦਾ ਬੇੜਾ ਗਰਕ ਹੋਏਗਾ, ਦਿਨ ਪ੍ਰਤੀ ਦਿਨ ਵਧੇਗਾ। ਸਾਡਾ ਉਹ ਪੰਜਾਬ, ਜਦੋਂ ਇੱਥੇ ਗੱਲ ਹੁੰਦੀ ਸੀ, ਮੈਂ ਬੁੱਢਿਆਂ ਕੋਲੋਂ, ਬਜ਼ੁਰਗਾਂ ਕੋਲੋਂ ਸੁਣੀ ਹੈ, ਕਦੇ ਕਹਾਵਤ ਸੀ ਸਾਡੇ ਪੰਜਾਬ ਦੇ ਵਿੱਚ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਉਹ ਜਿਹੜਾ ਅਬਦਾਲੀ ਦਾ, ਕਿ ਜੋ ਖਾ ਪੀ ਲਿਆ ਮੇਰਾ ਏ, ਬਾਕੀ ਤਾਂ ਲੁਟੇਰੇ ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਲੈ ਜਾਣਾ। ਉਦੋਂ ਨੈਤਿਕਤਾ ਸੀ ਸਾਡੇ ਸਮਾਜ ਦੇ ਵਿੱਚ, ਪਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਵਿੱਚ ਲਾਲਚ ਕੁੱਟ-ਕੁੱਟ ਕੇ ਭਰ ਗਿਆ, ਨੈਤਿਕਤਾ ਖਤਮ ਹੋ ਗਈ। ਫਿਰ ਜਦੋਂ ਲਾਲਚ ਆ ਗਿਆ ਤਾਂ ਨਸ਼ਿਆਂ ਦਾ ਵਪਾਰ ਵੀ ਹੋ ਗਿਆ। ਆ ਚਿੱਟੇ ਦਾ ਵਪਾਰ ਤਾਂ ਖਤਰਨਾਕ ਹੈ ਹੀ ਹੈ, ਸਾਨੂੰ ਬੁਰਾ ਲੱਗਦਾ, ਪਰ ਸ਼ਰਾਬ ਦਾ ਵਪਾਰ ਕਰਨ ਵਾਲੇ ਲੋਕ ਉਹ ਜਾਣਦੇ ਸਰਕਾਰ ਨੂੰ ਟੈਕਸ ਵੀ ਮਿਲਦਾ। ਤੇ ਜੇ ਸਰਕਾਰ ਸ਼ਰਾਬ ਦੀ ਪ੍ਰਮੋਸ਼ਨ ਹੈ, ਜਰਦੇ ਦੀ, ਤੰਬਾਕੂ ਦੀ, ਬੀੜੀ ਦੀ ਪ੍ਰਮੋਸ਼ਨ ਹੈ, ਤਾਂ ਹੌਲੀ ਹੌਲੀ ਬਹੁਤੇ ਨਸ਼ੇ ਸ਼ਰਾਬ ਤੋਂ ਸ਼ੁਰੂ ਹੋ ਕੇ, ਜਰਦੇ ਤੋਂ ਸ਼ੁਰੂ ਹੋ ਕੇ, ਭੁੱਕੀ, ਅਫੀਮ, ਡੋਡੇ ਤੋਂ ਸ਼ੁਰੂ ਹੋ ਕੇ ਆ ਸਾਡੀ ਅੱਖਾਂ ਸਾਹਮਣੇ ਹੀ ਆ ਚਿੱਟਾ ਵੀ ਹੋਣ ਲੱਗ ਪਿਆ, ਟੀਕੇ ਵੀ ਲੱਗਣ ਲੱਗ ਪਏ। ਸੋ ਤਰਕਸ਼ੀਲਤਾ ਸਿਰਫ ਇਹ ਨਹੀਂ ਹੈ ਕਿ ਬਾਬਾ